ਭੀਖੀ ਦੇ ਵਿੱਚ ਕਹਿੰਦੇ ਹੱਲਾ ਗੁੱਲਾ ਹੋ ਰਿਹਾ ਜੀ। ਹੱਲਾ ਗੁੱਲਾ ਕੀਤਾ ਅਲੀਸ਼ੇਰ ਵਾਲੇ ਨੇ ਆਫਰਾਂ ਤੇ ਆਫਰਾਂ ਲਾ ਕੇ ਜੀ। ਡਿਜ਼ਾਈਨ ਚੈੱਕ ਕਰੋ, ਪਿਓਰ ਪਸ਼ਮੀਨੇ ਦਾ ਆਰੀ ਵਰਕ ਸੂਟ ਆ ਜੀ। ਕਲਰ ਦੇਵਾਂਗੇ ਪੰਜ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਲੋਕ ਵੇਚਦੇ ਨੇ 1300 ਤੋਂ ਲੈ ਕੇ 1500 ਜੀ। ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਹਾਂ ਜੀ, ਲੋਹੜੀ ਆਫਰ ਚੱਲੀ ਜਾਂਦੀ ਹੈ ਜੀ, ਸਿਰਫ ਔਰ ਸਿਰਫ 600 ਦਾ ਜੀ। ਲੋਕ ਸੋਚਣ ਲਾਤੇ ਆਪਾਂ ਨੇ ਵੀ 1300 ਵਾਲਾ, 1500 ਵਾਲਾ ਸੂਟ ਅਲੀਸ਼ੇਰ ਵਾਲੇ 600 ਦਾ ਕਿਵੇਂ ਵੇਚੀ ਜਾਂਦੇ ਨੇ ਜੀ। ਲਓ ਜੀ, ਦੂਜਾ ਕਲਰ ਇਹ ਆ ਗਿਆ ਜੀ। ਪੰਜ ਕਲਰ ਦੇਵਾਂਗੇ, ਪੰਜੇ ਕਲਰ ਪੂਰੇ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ ਜੀ, ਨੰਬਰ ਦਿੱਤਾ ਹੋਇਆ ਜੀ। ਲਓ ਜੀ, ਲੋਕ ਆਪਾਂ ਸੋਚੀਂ ਪਾਏ ਹੋਏ ਨੇ ਜੀ ਵੀ 15-1500 ਵਾਲੇ ਸੂਟ 600 ਚ ਅਲੀ ਵਾਲੇ ਵੇਚੀ ਕਿਵੇਂ ਜਾਂਦੇ ਨੇ ਜੀ। ਲਓ ਜੀ, ਤੀਜਾ ਕਲਰ ਇਹ ਸੀਗਾ ਜੀ। ਪਿਓਰ ਪਸ਼ਮੀਨਾ ਆਰੀ ਵਰਕ ਸੋਲ ਸੂਟ 1300 ਤੋਂ ਲੈ ਕੇ ਜਿਹੜਾ 1500 ਦਾ ਸੇਲ ਹੁੰਦਾ, ਆਫਰ ਦੇ ਵਿੱਚ ਦੇ ਰਿਹਾ ਸਿਰਫ 600 ਦਾ ਜੀ। ਕਲਰ ਪੰਜ ਨੇ, ਪੰਜੇ ਰੰਗ ਪੂਰੇ ਸੋਹਣੇ ਨੇ ਜੀ। ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ ਜੀ, ਨੰਬਰ ਦਿੱਤਾ ਹੋਇਆ। ਲੋਹੜੀ ਸੇਲ ਮੇਲੇ ਵਿੱਚ ਦੇ ਰਿਹਾ ਆਰੀ ਵਰਕ ਪਸ਼ਮੀਨਾ ਸੋਲ ਸੂਟ ਸਿਰਫ 600 ਦਾ ਜੀ। ਲਓ ਜੀ, ਪਿਓਰ ਪਸ਼ਮੀਨਾ ਆਰੀ ਵਰਕ ਸੂਟ 600 ਦਾ ਜੀ, 600 ਦਾ। ਲੋਹੜੀ ਸੇਲ ਮੇਲਾ ਲੱਗਿਆ ਹੋਇਆ ਜੀ। ਅਲੀਸ਼ੇਰ ਵਾਲੇ ਕੱਪੜੇ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ ਜੀ। ਲਾਸਟ ਕਲਰ ਇਹ ਸੀਗਾ। ਪੰਜ ਰੰਗ ਨੇ, ਪੰਜੇ ਰੰਗ ਪੂਰੇ ਟੌਪ ਨੇ ਜੀ। ਜਿਹੜਾ ਵੀ ਤੁਹਾਨੂੰ ਰੰਗ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ ਜੀ।